ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਵਾਰੀ ਫੇਰ ਤੋਂ ਸਾਡੇ ਇਸ ਚੈਨਲ ਦੇ ਉੱਤੇ। ਤੇ ਅੱਜ ਜਿਹੜਾ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਤੁਹਾਡੇ ਨਾਲ ਗੱਲ ਦੁਬਾਰਾ ਤੋਂ ਕਰਨ ਵਾਲੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਛੁੱਟੀਆਂ ਦਾ ਐਲਾਨ ਹੋ ਚੁੱਕਾ ਆ। ਦੋ ਜੂਨ ਤੋਂ ਜਿਹੜੀਆਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਨੇ। ਕੁਝ ਦਿਨ ਪਹਿਲਾਂ ਹੀ ਐਕਸ ਹੈਂਡਲ ਦੇ ਉੱਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਨੇ ਜਿਹੜਾ ਆ ਉਹ ਅਪਡੇਟ ਦੇ ਦਿੱਤਾ ਸੀ ਕਿ ਛੁੱਟੀਆਂ ਜਿਹੜੀਆਂ ਨੇ ਦੋ ਜੂਨ ਨੂੰ ਸ਼ੁਰੂ ਹੋਣਗੀਆਂ, ਕਿਉਂਕਿ ਇੱਕ ਜੂਨ ਨੂੰ ਜਿਹੜਾ ਆ ਉਹ ਐਤਵਾਰ ਆ ਰਿਹਾ ਆ ਤੇ ਸੋਮਵਾਰ ਜਿਹੜਾ ਦੋ ਜੂਨ ਤੋਂ ਜਿਹੜੀਆਂ ਨੇ ਉਹ ਪੂਰਾ ਮਹੀਨਾ ਜਿਹੜੀਆਂ ਨੇ ਉਨੱਤੀ ਦਿਨ ਦੀਆਂ ਉਹ ਛੁੱਟੀਆਂ ਮੁਕੱਰਰ ਕਰ ਦਿੱਤੀਆਂ ਗਈਆਂ ਨੇ ਗਰਮੀਆਂ ਦੀਆਂ। ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਜਿਹੜਾ ਹੈ ਘੁੰਮਣ ਫਿਰਨ ਦੇ ਸ਼ੌਕੀਨ ਹੁੰਦੇ ਨੇ, ਘੁੰਮਣ ਫਿਰਨ ਦੇ ਲਈ ਇੱਧਰ ਉੱਧਰ ਵੀ ਜਾਂਦੇ ਨੇ ਤੇ ਘੁੰਮਣ ਫਿਰਨ ਦੇ ਲਈ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਂਦੇ ਨੇ। ਕਈ ਵਾਰੀ ਤਾਂ ਬਹੁਤ ਸਾਰੇ ਦੋਸਤ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਤੇ ਜਿਹੜਾ ਆ ਉਹ ਪਹਾੜਾਂ ਦੇ ਵਿੱਚ ਜਾਂਦੇ ਨੇ। ਪਹਾੜਾਂ ਦੇ ਵਿੱਚ ਨਦੀਆਂ ਨਾਲਿਆਂ ਦੇ ਵਿੱਚ ਨਹਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਲੋਕ ਜਿਹੜੇ ਆ ਐਸੀਆਂ ਥਾਵਾਂ ਤੇ ਜਾਂਦੇ ਨੇ ਜਿੱਥੇ ਪਾਣੀ ਦਾ ਬਹਾਓ ਕਦੇ-ਕਦੇ ਇੱਕਦਮ ਜਿਹੜਾ ਆ ਤੇਜ਼ ਆ ਜਾਂਦਾ ਆ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਬਰਸਾਤੀ ਦਿਨਾਂ ਦੇ ਵਿੱਚ ਬੜੀ ਜ਼ਿਆਦਾ ਜਿਹੜੀ ਹੈ ਉਹ ਪ੍ਰੋਬਲਮ ਜਿਹੜੀ ਹੈ ਉਹ ਆ ਗਈ ਸੀ। ਉਹਦੇ 'ਚ ਕੀ ਹੋਇਆ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਉਹ ਖੱਡਾਂ ਦੇ ਵਿੱਚ, ਨਾਲਿਆਂ ਦੇ ਵਿੱਚ, ਨਦੀਆਂ ਦੇ ਵਿੱਚ ਜਿਹੜਾ ਪਹਾੜੀ ਇਲਾਕੇ 'ਚ ਨਹਾਉਣ ਲਈ ਜਾਂਦੇ ਆ। ਪਿਛਲੇ ਪਾਸੇ ਜਦੋਂ ਬਰਸਾਤ ਪਈ ਹੁੰਦੀ ਹੈ ਤੇ ਇੱਕਦਮ ਜਿਹੜਾ ਪਾਣੀ ਦਾ ਬਹਾਓ ਤੇਜ਼ ਆਉਣ ਦੇ ਨਾਲ ਜਿਹੜਾ ਆ ਕਾਫੀ ਜ਼ਿਆਦਾ ਜਿਹੜੇ ਆ ਪਿਛਲੀ ਵਾਰ ਜਿਹੜੇ ਆ ਨੁਕਸਾਨ ਹੋਏ ਸੀ। ਇਸ ਵਾਰ ਵੀ ਜਿਹੜਾ ਆ ਗਰਮੀਆਂ ਦੇ ਵਿੱਚ ਮੀਂਹ ਪੈਣ ਦੇ ਜਿਹੜੇ ਆ ਉਹ ਚਾਂਸ ਹੋ ਜਾਂਦੇ ਆ ਤੇ ਐਸੀਆਂ ਥਾਵਾਂ ਦੇ ਉੱਤੇ ਨਹਾਉਣਾ ਜਾਂ ਐਸੀਆਂ ਥਾਵਾਂ ਤੇ ਜਾਣਾ ਜਿਹੜਾ ਆ ਉਹ ਕਾਫੀ ਹੱਦ ਤੱਕ ਜਿਹੜਾ ਨੁਕਸਾਨਦੇਹ ਹੁੰਦਾ ਆ। ਤੇ ਕੋਸ਼ਿਸ਼ ਕੀਤੀ ਜਾਵੇ ਵੀ ਐਸੀਆਂ ਥਾਵਾਂ ਤੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਗਲਤੀ ਨਾ ਕੀਤੀ ਜਾਵੇ। ਖਾਸ ਕਰਕੇ ਉਹ ਸਟੂਡੈਂਟ ਜਿਹੜੇ ਨੌਵੀਂ, ਦਸਵੀਂ, ਬਾਰ੍ਹਵੀਂ ਦੇ ਵਿੱਚ ਪੜ੍ਹਦੇ ਨੇ, ਉਹ ਛੁੱਟੀਆਂ ਦੇ ਵਿੱਚ ਖਾਸ ਕਰਕੇ ਐਸੀਆਂ ਜਗ੍ਹਾ ਦੇ ਵਿੱਚ ਗਰੁੱਪ ਬਣਾ ਕੇ ਜਿਹੜਾ ਚਲੇ ਜਾਂਦੇ ਆ, ਉਹਨਾਂ ਨੂੰ ਜਿਹੜਾ ਆ ਇਹਨਾਂ ਚੀਜ਼ਾਂ ਦਾ ਜਿਹੜਾ ਆ ਪਰਹੇਜ਼ ਰੱਖਣਾ ਚਾਹੀਦਾ। ਨਾਲ ਦੀ ਨਾਲ ਦੋਸਤੋ ਇੱਕ ਜਿਹੜੀ ਇੰਪੋਰਟੈਂਟ ਚੀਜ਼ ਹੋਰ ਵੀ ਦੱਸਣੀ ਆ ਕਿ ਜਿਹੜੇ ਬੱਚੇ ਪਿੰਡਾਂ ਥਾਵਾਂ 'ਚ ਰਹਿੰਦੇ ਆ ਉਹ ਉਹ ਬਾਹਰ ਦੂਰ ਪਹਾੜਾਂ ਵਿੱਚ ਤਾਂ ਨਹੀਂ ਜਾਂਦੇ, ਪਰ ਉਹ ਆਪਣੇ ਪਿੰਡਾਂ ਦੀਆਂ ਬੰਬੀਆਂ ਦੇ ਉੱਤੇ ਜਿਹੜਾ ਆ ਮੋਟਰਾਂ ਦੇ ਉੱਤੇ ਨਹਾਉਣ ਦੇ ਲਈ ਚਲੇ ਜਾਂਦੇ ਆ ਤੇ ਉਹ ਵੀ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋਣ ਦੇ ਜਿਹੜੇ ਚਾਂਸ ਹੁੰਦੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਝੋਨੇ ਲੱਗਦੇ ਆ ਤਾਂ ਲਗਾਤਾਰ ਜਿਹੜੀਆਂ ਮੋਟਰਾਂ ਨੇ ਕੰਟੀਨਿਊ ਚੱਲਦੀਆਂ ਨੇ, ਜਿਹਦੇ ਕਰਕੇ ਕਈ ਵਾਰੀ ਕੀ ਹੁੰਦਾ ਕਿ ਮੋਟਰ ਦੇ ਵਿੱਚ ਸ਼ਾਰਟ ਸਰਕਟ ਹੋ ਜਾਂਦਾ ਹੈ ਤੇ ਜਿਹੜਾ ਆ ਮੋਟਰਾਂ ਤੇ ਬੰਬੀਆਂ ਦੇ ਪਾਣੀਆਂ ਦੇ ਵਿੱਚ ਕਰੰਟ ਆਉਣਾ ਸ਼ੁਰੂ ਹੋ ਜਾਂਦਾ। ਇਹਦੇ 'ਚ ਵੀ ਜਿਹੜਾ ਆ ਕਈ ਵਾਰੀ ਜਿਹੜੇ ਆ ਕਈ ਖਬਰਾਂ ਜਿਹੜੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਕਿ ਨੁਕਸਾਨ ਹੋਇਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨੁਕਸਾਨ ਜਦੋਂ ਇਦਾਂ ਦੇ ਹੋ ਜਾਂਦੇ ਆ, ਉੱਥੇ ਜਿਹੜਾ ਆ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਤੇ ਬਚਣ ਵਾਸਤੇ ਜਿਹੜਾ ਆ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਇਕੱਲਿਆਂ ਨੂੰ ਜਿਹੜਾ ਆ ਉਹ ਬੰਬੀਆਂ ਉੱਤੇ ਨਾ ਭੇਜਿਆ ਜਾਵੇ। ਬੰਬੀਆਂ ਤੇ ਜਿਹੜਾ ਆ ਨਹੀਂ ਜਾਣਾ ਚਾਹੀਦਾ ਤੇ ਬੰਬੀਆਂ ਤੇ ਜਾ ਕੇ ਬੱਚਿਆਂ ਨੂੰ ਨਹਾਉਣਾ ਨਹੀਂ ਚਾਹੀਦਾ।
ਦੂਸਰੇ ਪਾਸੇ ਬੱਚੇ ਬਹੁਤ ਸਾਰੇ ਨਹਿਰਾਂ ਦੇ ਵਿੱਚ, ਪੇਂਡੂ ਥਾਵਾਂ ਦੇ ਵਿੱਚ ਛੋਟੇ ਸੂਵੇ ਜਾਂ ਵੱਡੀਆਂ ਨਹਿਰਾਂ ਜਿਹੜੀਆਂ ਨੇ ਆਸ-ਪਾਸ ਲੱਗਦੀਆਂ ਨੇ, ਉਹਨਾਂ ਨਹਿਰਾਂ ਦੇ ਵਿੱਚ ਵੀ ਜਿਹੜਾ ਆ ਬੱਚੇ ਨਹਾਉਣ ਦੇ ਲਈ ਚਲੇ ਜਾਂਦੇ ਆ ਤੇ ਉੱਥੇ ਵੀ ਜਿਹੜਾ ਆ ਬੱਚਿਆਂ ਨੂੰ ਉਹ ਦੇਖਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇਖਿਆ ਵੀ ਜਿਹਦੇ 'ਚ ਬੱਚੇ ਨਹਾਉਣ ਗਏ ਗਰੁੱਪ ਦੇ ਵਿੱਚ, ਕਿਉਂਕਿ ਬੱਚੇ ਜਾ ਕੇ ਸ਼ੈਤਾਨੀ ਵੀ ਕਰਦੇ ਆ, ਕਿਤੇ ਨਾ ਕਿਤੇ ਕੋਈ ਜਿਹੜਾ ਆ ਹੋਰ ਕਈ ਤਰ੍ਹਾਂ ਦੀ ਜਿਹੜੀਆਂ ਨੇ ਉਹ ਗੱਲਾਂ ਕਰਦੇ ਜਿਹਦੇ 'ਚ ਨੁਕਸਾਨ ਹੋ ਜਾਂਦਾ ਆ। ਡੂੰਘੇ ਪਾਣੀ, ਰੇਤ ਦੀ ਮਾਈਨਿੰਗ ਵੱਡੀਆਂ ਨਹਿਰਾਂ 'ਚ ਹੋਈ ਹੁੰਦੀ ਹੈ, ਜਿਹਦੇ ਕਰਕੇ ਟੋਏ ਡੂੰਘੇ ਹੋਏ ਹੁੰਦੇ ਆ ਤੇ ਉਹਨਾਂ ਟੋਇਆਂ ਦੇ ਵਿੱਚ ਵੀ ਜਿਹੜੇ ਆ ਬੱਚੇ ਡੁੱਬ ਜਾਂਦੇ ਆ, ਜਾਂ ਡੂੰਘੇ ਥਾਂ ਦੇ ਉੱਤੇ ਜਾਣ ਦੇ ਨਾਲ ਬੱਚੇ ਤੈਰਾਕ ਚੰਗੇ ਨਹੀਂ ਹੁੰਦੇ ਤੇ ਬੱਚਿਆਂ ਨੂੰ ਜਿਹੜਾ ਡੁੱਬਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ ਅਸੀਂ ਪਿਛਲੇ ਦਿਨਾਂ ਦੇ ਵੇਖੇ ਹੋਏ। ਹਾਲ ਹੀ ਦੇ ਵਿੱਚ ਇੱਕ ਧਾਰੀਵਾਲ ਨਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਖਬਰ ਜਿਹੜੀ ਆ ਚੁੱਕੀ ਹੈ ਵੀ ਨਹਾਉਣ ਗਏ ਬੱਚੇ ਜਿਹੜੇ ਆ ਉਹ ਨਹਿਰ 'ਚ ਇੱਕ ਬੱਚਾ ਡੁੱਬ ਕੇ ਜਿਹੜਾ ਆ ਉਹ ਰੱਬ ਨੂੰ ਪਿਆਰਾ ਹੁੰਦਾ ਆ। ਦੋਸਤੋ, ਇਹ ਤੇ ਹੋ ਗਿਆ ਬੰਬੀਆਂ ਤੇ ਨਹਾਉਣ ਦਾ, ਨਹਿਰਾਂ 'ਚ ਨਹਾਉਣ ਦਾ ਨੁਕਸਾਨ, ਜਾਂ ਆਪਾਂ ਪਹਾੜੀ ਇਲਾਕੇ ਦੇ ਵਿੱਚ ਨਦੀਆਂ ਨਾਲਿਆਂ ਦੇ ਵਿੱਚ ਨਹਾਉਂਦੇ ਆ ਤੇ ਉਹਦੇ ਨੁਕਸਾਨ। ਇਹਨਾਂ ਨੁਕਸਾਨਾਂ ਤੋਂ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਸਰਾ ਦੋਸਤੋ, ਆਪਾਂ ਜਿਹੜਾ ਗਰਮੀਆਂ ਦੇ ਵਿੱਚ ਜਿਹੜੀ ਗਰਮੀ ਬਹੁਤ ਜ਼ਿਆਦਾ ਹੀਟ ਲੈਵਲ ਜਿਹੜਾ ਆ ਉਹ ਵੱਧ ਜਾਂਦਾ ਆ ਤੇ ਬੱਚੇ ਕਈ ਜਿਹੜੇ ਆ ਉਹ ਘਰ ਦੱਸੇ ਬਿਨਾਂ ਇੱਧਰ ਉੱਧਰ ਦੌੜਨਾ ਖੇਡਣਾ ਜਿਹੜਾ ਜਾਂਦੇ ਨੇ। ਕਈ ਬੱਚੇ ਕ੍ਰਿਕਟ ਖੇਡਣ ਦੇ ਬੜੇ ਸ਼ੌਕੀਨ ਹੁੰਦੇ ਆ, ਪਰ ਉਹਨਾਂ ਨੂੰ ਗੁਜ਼ਾਰਿਸ਼ ਇਹੀ ਹੈ ਕਿ ਉਹ ਸ਼ਾਮ ਦੇ ਟਾਈਮ ਜਾਂ ਸਵੇਰੇ ਮੋਰਨਿੰਗ ਟਾਈਮ ਉੱਠਣ, ਜੋ ਕਿ ਫਰੈਸ਼ ਟਾਈਮ ਹੁੰਦੇ ਆ, ਉਹਨਾਂ ਦੇ ਵਿੱਚ ਹੀ ਆਪਣੀ ਜਿਹੜੀ ਇਹ ਗੇਮ ਕਰਨ ਤੇ ਆਪਣਾ ਖੇਡਾਂ ਦੇ ਵੱਲ ਧਿਆਨ ਦੇਣ। ਉਸ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਨੂੰ ਚਾਹੀਦਾ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਆ ਜ਼ਿਆਦਾ ਲੂ ਲੱਗਣ ਵਾਲੀ ਧੁੱਪ ਦੇ ਵਿੱਚ ਨਾ ਕੱਢਿਆ ਜਾਵੇ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਬੱਚੇ ਦਾ ਇੱਥੇ ਵੀ ਜਿਹੜਾ ਆ ਉਹ ਲੈਵਲ ਖਰਾਬ ਨਾ ਹੋਵੇ ਤੇ ਬੱਚਿਆਂ ਨੂੰ ਜਿਹੜਾ ਆ ਉੱਥੇ ਵੀ ਜਿਹੜਾ ਲੂ ਲੱਗਣ ਦੇ ਨਾਲ ਬਿਮਾਰ ਹੋਣ ਦੇ ਜਿਹੜੇ ਚਾਂਸ ਵੱਧ ਸਕਦੇ ਆ, ਉੱਥੇ ਵੀ ਬੱਚਿਆਂ ਨੂੰ ਜਿਹੜਾ ਆ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਆ। ਦੂਸਰਾ ਦੋਸਤੋ, ਉਹ ਜਿਵੇਂ ਕਿ ਬੱਚਿਆਂ ਨੂੰ ਸਕੂਲ ਦਾ ਕੰਮ ਮਿਲ ਜਾਂਦਾ ਆ, ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਆਪਣਾ ਕੰਮ ਜਿਹੜਾ ਆ ਉਹਨਾਂ ਨੂੰ ਮਿਲਦਾ ਆ, ਜਿਹਨੂੰ ਆਪਾਂ ਹੋਮਵਰਕ ਵੀ ਕਹਿੰਦੇ ਆ। ਇੱਥੇ ਕੀ ਹੁੰਦਾ ਵੀ ਕਈ ਵਾਰੀ ਕੀ ਕਰਨੇ ਆ ਆਪਾਂ ਕਿ ਬੀਬੀਆਂ ਜਿਹੜੀਆਂ ਆ ਉਹ ਪੇਕਿਆਂ ਨੂੰ ਜਾਣ ਦੇ ਲਈ ਕੀ ਕਰਦੀਆਂ ਨੇ ਕਿ ਬੱਚਿਆਂ ਨੂੰ ਪਹਿਲੇ ਹਫ਼ਤੇ ਜਿਹੜਾ ਆ ਕੰਮ ਦੜਾ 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 ਇੰਨਾ ਕੁ ਕੰਮ ਜਿਹੜਾ ਸਾਰਾ ਮਹੀਨਾ ਦਾ ਕੰਮ ਹੁੰਦਾ, ਉਹ ਪੂਰੇ ਦਾ ਪੂਰਾ ਕੰਮ ਜਿਹੜਾ ਆ ਦੋ ਚਾਰ ਦਿਨਾਂ ਦੇ ਵਿੱਚ ਹੀ ਕੰਪਲੀਟ ਕਰਾ ਕੇ ਤੇ ਉਸ ਤੋਂ ਬਾਅਦ ਚੱਲ ਨਿਆਣਿਆਂ ਨੂੰ ਲੈ ਕੇ ਨਾਨਕੇ, ਤੇ ਨਾਨਕੇ ਜਾ ਕੇ ਨਿਆਣੇ ਬਿਲਕੁਲ ਕਿਤਾਬਾਂ ਨੂੰ ਹੱਥ ਨਹੀਂ ਲਾਉਂਦੇ, ਪੜ੍ਹਦੇ ਨਹੀਂ, ਨਾ ਹੀ ਉੱਥੇ ਕਿਸੇ ਤਰ੍ਹਾਂ ਦੀ ਕੋਈ ਐਜੂਕੇਸ਼ਨ ਦਾ ਹੁੰਦਾ ਕਿ ਜਿਹੜਾ ਬੱਚਿਆਂ ਨੇ ਪੜ੍ਹਿਆ ਹੁੰਦਾ ਉਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਆ, ਬੱਚੇ ਉਸ ਤੋਂ ਵਿਮੁਖ ਹੋ ਜਾਂਦੇ ਨੇ, ਬੱਚੇ ਭਟਕ ਜਾਂਦੇ ਆ, ਬੱਚਿਆਂ ਦੇ ਦਿਮਾਗ 'ਚੋਂ ਚੀਜ਼ਾਂ ਨਿਕਲਦੀਆਂ ਸ਼ੁਰੂ ਹੋ ਜਾਂਦੀਆਂ, ਪੜ੍ਹਾਈ ਦੇ ਨਾਲੋਂ ਬੱਚੇ ਜਿਹੜੇ ਆ ਟੁੱਟ ਜਾਂਦੇ ਆ। ਜਾਂ ਕਈ ਵਾਰੀ ਕੀ ਹੁੰਦਾ ਕਿ ਬੱਚਿਆਂ ਨੂੰ ਆਖਰੀ ਦਿਨਾਂ ਦੇ ਵਿੱਚ ਪੂਰਾ ਮਹੀਨਾ ਜਿਹੜੇ ਬੱਚੇ ਆ ਉਹ ਮਟਰ ਗਸ਼ਤੀ ਕਰਦੇ ਆ, ਘੁੰਮਦੇ ਆ, ਫਿਰਦੇ ਆ, ਇੰਜੋਏ ਕਰਦੇ ਆ ਤੇ ਆਖਰੀ ਦਿਨਾਂ ਦੇ ਵਿੱਚ ਪੜ੍ਹਾਈ ਦੇ ਉੱਤੇ ਜ਼ੋਰ ਲਾ ਕੇ ਆਪਣਾ ਵੀ ਦਿਮਾਗ ਖਰਾਬ ਕਰਦੇ ਆ ਤੇ ਹੋਰ ਵੀ ਜਿਹੜਾ ਆ ਆਪਣੀ ਪੜ੍ਹਾਈ ਨੂੰ ਜਿਹੜਾ ਆ ਉਹ ਰੱਟਾ ਮਾਰ ਪੜ੍ਹਾਈ ਜਿਹਨੂੰ ਆਪਾਂ ਕਹਿ ਸਕਦੇ ਆ, ਉਦਾਂ ਦੀ ਪੜ੍ਹਾਈ ਕਰ ਲੈਂਦੇ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਮਹੀਨੇ ਦਾ ਹੋਮਵਰਕ ਮਿਲਿਆ ਹੁੰਦਾ ਆ, ਉਹਨੂੰ ਲਿਟਰਲੀ ਰੋਜ਼ ਜਿਹੜਾ ਆ ਥੋੜਾ ਥੋੜਾ ਕਰਨਾ ਚਾਹੀਦਾ, ਤਾਂ ਕਿ ਇੱਕ ਘੰਟਾ ਜਾਂ ਅੱਧਾ ਘੰਟਾ ਹੋਮਵਰਕ ਤੇ ਲਾਇਆ ਜਾਏ, ਤਾਂ ਕਿ ਉਹਦੇ ਨਾਲ ਕੀ ਹੋਵੇਗਾ ਕਿ ਰੂਟੀਨ ਦੇ ਵਿੱਚ ਬੱਚੇ ਦੀ ਐਜੂਕੇਸ਼ਨ ਜਿਹੜੀ ਛੁੱਟੀਆਂ ਦੇ ਵਿੱਚ ਚੱਲਦੀ ਰਹੇਗੀ ਤੇ ਬੱਚਿਆਂ ਦੀ ਜਿਹੜੀ ਉਹ ਐਜੂਕੇਸ਼ਨ ਕਦੇ ਵੀ ਜਿਹੜੀ ਉਹ ਉਹ ਘਟੇਗੀ ਨਹੀਂ, ਉਹਦਾ ਆਈਕਿਊ ਲੈਵਲ ਵੀ ਵਧੇਗਾ। ਇਹਦੇ ਵਿੱਚ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਚਾਹੀਦਾ ਵੀ ਹੋਰ ਵੀ ਐਜੂਕੇਸ਼ਨ ਐਕਟੀਵਿਟੀਜ਼ ਜਿਹੜੀਆਂ ਉਹ ਕਰਵਾਈਆਂ ਜਾਣ। ਬੱਚੇ ਜੇ ਛੋਟੇ ਆ ਤੇ ਉਹਨਾਂ ਨੂੰ ਜਨਰਲ ਨੌਲੇਜ ਦੀਆਂ ਚੀਜ਼ਾਂ ਜਿਹੜੀਆਂ ਸਿਖਾਈਆਂ ਜਾਣ, ਜਾਂ ਫਿਰ ਜਿਹੜੇ ਵੱਡੇ ਬੱਚੇ ਆ ਉਹਨਾਂ ਨੂੰ ਗਾਈਡ ਕੀਤਾ ਜਾਵੇ ਤੇ ਕਿਸੇ ਤਰੀਕੇ ਦੇ ਨਾਲ ਬੱਚਿਆਂ ਨੂੰ ਵਧੀਆ ਲੈਵਲ ਤੇ ਉੱਤੇ ਰੱਖਿਆ ਜਾਵੇ। ਬੱਚਿਆਂ ਲਈ ਜ਼ਰੂਰੀ ਇਹੀ ਹੈ ਕਿ ਉਹ ਪੂਰਾ ਮਹੀਨਾ ਪੜ੍ਹਨ, ਥੋੜਾ ਥੋੜਾ ਪੜ੍ਹਨ, ਨਾ ਕਿ ਇੱਕ ਅੱਧੇ ਦਿਨ ਦੇ ਵਿੱਚ ਕੰਮ ਮੁਕਾ ਕੇ ਤੇ ਉਸ ਤੋਂ ਬਾਅਦ ਜਿਹੜਾ ਆ ਪੜ੍ਹਾਈ ਵੱਲ ਬਿਲਕੁਲ ਧਿਆਨ ਨਾ ਦੇਣ। ਜੇਕਰ ਤੁਸੀਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਜਿਹੜਾ ਆ ਆਪਣਾ ਕੰਮ ਸਕੂਲ ਦਾ ਮੁਕਾ ਲੈਂਦੇ ਹੋ ਤੇ ਉੱਥੇ ਜਿਹੜੇ ਦਸ ਦਿਨ ਰਹਿੰਦੇ ਹੋ ਉਹਦੇ 'ਚ ਉਸ ਕੰਮ ਦੀ ਰਿਵੀਜ਼ਨ ਜ਼ਰੂਰ ਕਰੋ, ਜਾਂ ਬੱਚੇ ਛੋਟੇ ਆ ਤਾਂ ਉਹਨਾਂ ਨੂੰ ਰਿਵੀਜ਼ਨ ਜ਼ਰੂਰ ਕਰਾਓ, ਤਾਂ ਕਿ ਬੱਚਿਆਂ ਦਾ ਜਿਹੜਾ ਆ ਉਹ ਐਜੂਕੇਸ਼ਨ ਦੇ ਨਾਲ ਜਿਹੜਾ ਆ ਉਹ ਮਨ ਜੁੜਿਆ ਰਵੇ। ਕਿਸੇ ਤਰ੍ਹਾਂ ਦੀ ਬੱਚਿਆਂ ਨੂੰ ਇਹ ਨਾ ਹੋਵੇ ਕਿ ਉਹਨਾਂ ਦੇ ਦਿਮਾਗ 'ਚ ਜਿਹੜੀ ਉਹ ਪੜ੍ਹਾਈ ਲਿਖਾਈ ਜਿਹੜੀ ਪਿਛਲੀ ਉਹ ਵੀ ਨਿਕਲ ਜਾਂਦੀ ਹੈ। ਇੱਥੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਹਮੇਸ਼ਾ ਹੀ ਜਿਹੜਾ ਆ ਤੁਹਾਡੇ ਆਨਲਾਈਨ ਜੁੜੇ ਰਹਿੰਦੇ ਆ ਤੇ ਤੁਹਾਨੂੰ ਜਿਹੜਾ ਜਿਹੜਾ ਗਾਈਡ ਕਰਦੇ ਰਹਿੰਦੇ ਆ ਤੇ ਬੱਚੇ ਮਿਸਗਾਈਡ ਨਹੀਂ ਹੁੰਦੇ। ਪਰ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਉਹਨਾਂ ਨੂੰ ਜ਼ਰੂਰੀ ਚਾਹੀਦਾ ਆ ਕਿ ਉਹ ਆਪਣੇ ਕਿਸੇ ਵੱਡੇ ਜਾਂ ਟਿਊਸ਼ਨ ਸੈਂਟਰ ਤੇ ਜਾ ਕੇ ਜਿਹੜਾ ਆ ਉਹ ਆਪਣੀ ਐਜੂਕੇਸ਼ਨ ਨੂੰ ਜਿਹੜਾ ਆ ਕੰਟੀਨਿਊ ਕਰ ਸਕਦੇ ਆ, ਤਾਂ ਕਿ ਉਹਨਾਂ ਦੀ ਜਿਹੜਾ ਆ ਪੜ੍ਹਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਇਹ ਗੱਲਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਨੇ, ਜ਼ਰੂਰੀ ਪਤਾ ਨੇ। ਮੈਨੂੰ ਪਤਾ ਵੀ ਤੁਸੀਂ ਬਹੁਤ ਸਿਆਣੇ ਹੋ, ਪਰ ਦੱਸਣ ਦਾ ਕਾਰਨ ਇਹ ਹੁੰਦਾ ਆ ਕਿ ਤੁਹਾਨੂੰ ਜਿਹੜਾ ਉਸ ਚੀਜ਼ ਦੀ ਨੌਲੇਜ ਆ ਜਾਵੇ, ਤੁਹਾਡੇ ਜਿਹੜਾ ਆ ਉਹ ਦਿਮਾਗ ਦੇ ਵਿੱਚ ਇਹ ਚੀਜ਼ਾਂ ਪੈ ਜਾਣ ਤੇ ਤੁਹਾਨੂੰ ਦੁਬਾਰਾ ਤੋਂ ਉਹਦਾ ਰਿਪੀਟ ਹੋ ਜਾਵੇ ਵੀ ਹਾਂ ਇਹ ਕਰਨਾ ਆ। ਤੇ ਇਹ ਤੁਹਾਨੂੰ ਸਾਰਾ ਵੀਡੀਓ ਕਿਵੇਂ ਦਾ ਲੱਗਾ ਇਹ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲ ਦੀ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਆਪਣੇ ਸਾਥੀਆਂ ਨੂੰ, ਆਪਣੇ ਸੱਜਣਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੀ ਫੈਮਿਲੀਜ਼ ਨੂੰ, ਤਾਂ ਕਿ ਉਹ ਆਪਣੇ ਬੱਚਿਆਂ ਦਾ ਜਿਹੜਾ ਆ ਧਿਆਨ ਰੱਖ ਸਕਣ।